ਤਾਂ ਨਗਰ ਨਿਗਮ ਚੋਣਾਂ ਦੇ ਜਿਹੜੇ ਨਤੀਜੇ ਉਹ ਆ ਚੁੱਕੇ ਨੇ। ਤਾਂ ਮੌਜੂਦ ਆ ਅਸੀਂ ਅਠਾਈ ਨੰਬਰ ਵਾਰਡ ਦੇ ਵਿੱਚ। ਦੱਸ ਦਈਏ ਕਿ ਇੱਥੋਂ ਕਾਂਗਰਸ ਦੇ ਉਮੀਦਵਾਰ ਜੋ ਸੌਰਵ ਮਦਾਨ ਮਿੱਠੂ ਜੋ ਨੇ ਬਾਜ਼ੀ ਮਾਰ ਚੁੱਕੇ ਨੇ। ਤਾਂ ਜਸ਼ਨ ਦਾ ਮਾਹੌਲ ਜੋ ਲਗਾਤਾਰ ਬਣਿਆ ਹੋਇਆ, ਜਿਹੜੇ ਉਹਨਾਂ ਦੇ ਸਮਰਥਕ ਹੈਗੇ ਨੇ ਉਹ ਵੱਡੀ ਗਿਣਤੀ ਦੇ ਵਿੱਚ ਜੋ ਉਹਨਾਂ ਨੂੰ ਮਿਲਣ ਵਾਸਤੇ ਪਹੁੰਚ ਰਹੇ ਨੇ। ਤਾਂ ਆਤਿਸ਼ਬਾਜ਼ੀ ਵੀ ਜਿਹੜੀ ਇੱਥੇ ਚਲਾਈ ਜਾ ਰਹੀ ਆ। ਤਾਂ ਅੱਜ ਇੱਕ ਜਸ਼ਨ ਦਾ ਮਾਹੌਲ ਜੋ ਇਸ ਵਾਰਡ ਦੇ ਵਿੱਚ ਬਣਿਆ ਹੋਇਆ, ਕਿਉਂਕਿ ਕਾਫੀ ਜ਼ਿਆਦਾ ਟਕਰਾਵ ਆਪਾਂ ਕਹਿ ਸਕਦੇ ਹਾਂ ਇਸ ਵਾਰਡ ਦੇ ਵਿੱਚ ਸੀਗਾ, ਕਿਉਂਕਿ ਲਗਾਤਾਰ ਜੋ ਕਹਿ ਸਕਦੇ ਹਾਂ ਕਿ ਇਸ ਅਵਾਰਡ ਦੇ ਇਸ ਵਾਰਡ ਦੇ ਵਿੱਚ ਜੋ ਦੂਸਰੀ ਪਾਰਟੀ ਦੇ ਜੋ ਕੈਂਡੀਡੇਟ ਹੈਗੇ ਨੇ ਉਹਨਾਂ ਦੇ ਨਾਲ ਵੀ ਜੋ ਸਵੇਰ ਵੇਲੇ ਮਾਹੌਲ ਜੋ ਭਖਿਆ ਸੀਗਾ। ਤਾਂ ਉਸ ਤੋਂ ਬਾਅਦ ਫਿਰ ਵੀ ਜੋ ਸੌਰਵ ਮਦਾਨ ਮਿੱਠੂ ਹੋਣਾ ਦੀ ਜਿਹੜੀ ਜਿੱਤ ਹੋਈ, ਤਾਂ ਦੇਖ ਸਕਦੇ ਭੰਗੜੇ ਲਗਾਤਾਰ ਭੰਗੜੇ ਜਿਹੜੇ ਪੈਂਦੇ ਦਿਖਾਈ ਦੇ ਰਹੇ ਨੇ। ਤਾਂ ਇਹ ਤੁਸੀਂ ਵੇਖ ਸਕਦੇ ਹੋ ਕਿ ਕਾਫੀ ਜ਼ਿਆਦਾ ਮਾਹੌਲ ਅੱਜ ਗੁਰੂ ਨਗਰੀ ਦੇ ਵਿੱਚ ਚੋਣਾਂ ਨੂੰ ਲੈ ਕੇ ਸਰਗਰਮਾਇਆ ਗਿਆ ਸੀਗਾ। ਤਾਂ ਉੱਥੇ ਹੀ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਸੌਰਵ ਮਦਾਨ ਮਿੱਠੂ ਹੋਣਾ ਨੂੰ ਮਿਲਣ ਵਾਸਤੇ ਉਹਨਾਂ ਦੇ ਸਮਰਥਕ ਭੰਗੜਾ ਪਾਉਂਦੇ ਦਿਖਾਈ ਦੇ ਰਹੇ ਨੇ। ਤਾਂ ਲਗਾਤਾਰ ਲਗਾਤਾਰ ਇਹ ਤਸਵੀਰਾਂ ਸਾਂਝਾ ਕਰ ਰਹੇ ਹਾਂ, ਖੁਸ਼ੀ ਦਾ ਜਸ਼ਨ ਦਾ ਮਾਹੌਲ ਲਗਾਤਾਰ ਬਣਿਆ ਹੋਇਆ। ਤਾਂ ਸੌਰਵ ਮਦਾਨ ਮਿੱਠੂ ਖੁਦ ਵੀ ਭੰਗੜਾ ਪਾਉਂਦੇ ਜਿਹੜੇ ਦਿਖਾਈ ਦੇ ਰਹੇ ਨੇ, ਕਿਉਂਕਿ ਦੱਸਦੇ ਕਿ ਅਕਸਰ ਚਰਚਾਵਾਂ ਦੇ ਵਿੱਚ ਰਹੇ ਨੇ ਇਹ। ਤਾਂ ਨਵਜੋਤ ਸਿੰਘ ਸਿੱਧੂ ਹੋਣਾ ਦੇ ਵੀ ਕਰੀਬੀ ਰਹੇ ਨੇ ਤੇ ਰਾਜਾ ਵੜਿੰਗ ਹੋਣਾ ਦੇ ਵੀ ਜੋ ਨਾਲ ਦੇਖੇ ਜਾਂਦੇ ਨੇ ਸੌਰਵ ਮਦਾਨ ਮਿੱਠੂ। ਤਾਂ ਉਹਨਾਂ ਵੱਲੋਂ ਹੁਣ ਬਾਜੀ ਮਾਰ ਦਿੱਤੀ ਗਈ ਹੈ। ਤਾਂ ਕਾਫੀ ਚੋਟੀ ਦਾ ਮੁਕਾਬਲਾ ਕਹਿ ਸਕਦੇ ਆ ਇਸ ਵਾਰ ਇਹਨਾਂ ਦੀ ਵਾਰਡ ਦੇ ਵਿੱਚ।